ਇਹ ਜਿਹੜਾ ਕਹੇ ਆਂਦਾ ਨਾ ਤਿਲ ਪਾ ਕੇ ਭੱਜੇ ਬੰਦੇ ਤਿਲ ਪਾ ਕੇ ਬੰਦੇ ਭੱਜੇ ਨਾ ਕੋਈ ਵਾਪਸ ਮੁੜੇ ਫਿਰ ਇਹਨੂੰ ਲੈਣ ਆਏ ਆ ਵੇਖ ਲੈ ਪਾਹੇ ਮੈਂ ਪਾਹੇ ਨਾ ਦਿਨਾ ਨੰਨ ਦੇ ਉਹ ਨਾਲ ਉਥੇ ਅਛਾ ਤੂੰ ਨੰਦਪੁਰੋਂ ਆ ਕੇ ਤੇਲ ਪਾਉਣ ਕੇ ਆਉਂਦੇ ਤੂੰ ਇੱਥੇ ਆਇਆ ਤੂੰ ਉਹ ਤੂੰ ਅੱਗ ਲੱਗਦੀ ਬੰਦ ਉਹਨਾਂ ਨੂੰ ਉਥੇ ਜਾ ਕੇ ਚੇਤਾ ਉਹ ਅੱਗ ਲੱਗਦੀ ਆ ਉੱਥੇ ਜਾ ਕੇ ਚੇਤਾ ਆ ਮੈਂ ਡਾ ਵੀਰ ਦੀ ਕੀ ਵਾਪਰਿਆ ਪਾਜੀ ਇਹ ਤਿੰਨ ਬੰਦੇ ਆਏ ਆ ਕਮਾਣਾ ਵੱਲੋਂ ਤੇਲ ਪਾਇਆ ਇਹਨਾਂ ਨੇ ਇਹਨੂੰ ਇਹਨੂੰ ਵੀਰ ਨੂੰ ਬੰਦੇ ਨੂੰ ਰਾਹ ਚ ਧਾਰ ਗਏ ਆ ਇਹਦੇ ਨਾਲ ਦੋ ਸਾਥੀ ਇਹਦੇ ਠੀਕ ਆ ਜੀ ਉਹ ਦੋ ਸਾਥੀ ਇਥੋਂ ਇਹਨਾਂ ਨੇ ਤੇਲ ਪਾਇਆ 1000 ਰੁਪਏ ਦਾ ਕੋਈ ਉਹਨੂੰ ਭੱਜੇ ਆ ਮੈਂ ਉਹਦੇ ਮਗਰ ਗਿਆ ਵਾਂ ਉਹਨਾਂ ਦੇ ਮਗਰ ਗਿਆ ਤੇ ਉਹ ਬੰਦੇ ਦੁਕੀਆਂ ਫੇਰ ਘਾਉਸ ਮੁਰੇ ਨੂੰ ਲੈਣ ਵਾਸਤੇ ਟਾਡੇ ਇੱਕ ਬੰਦੇ ਦਾ ਹੱਥ ਵੜਤਾ ਜੇ ਜੀ ਉਹ ਦੋ ਮੋਕੇ ਦਾ ਫਰਾਰ ਹੋ ਗਿਆ ਜੇ ਤੇ ਆ ਸਾਡੇ ਕਾਬੂ ਆ ਗਿਆ ਜੇ ਇਹ ਪਿੰਡ ਆਪਣਾ ਧੂਲ ਕਦਾਜਾ ਪਿਆ ਜੇ ਤੇਲ ਕਿੰਨਾ ਕਿੰਨੇ ਦਾ ਪਾਇਆ 1000 ਰੁਪਏ ਦਾ ਪਾਇਆ ਜੀ ਸਪਲੈਂਡਰ ਮੋਟਰਸਾਈਕਲ ਦੇ ਵਿੱਚ ਪਾਇਆ ਜੇ ਸਪਲੈਂਡਰ 'ਚ ਮੋਟਰਸਾਈਕਲ ਠੀਕ ਹੈ ਹਾਂਜੀ ਹਾਂਜੀ ਤੁਹਾਡਾ ਤਾਂ ਕੀ ਬੀਤੀ ਮੇਰਾ ਨਾ ਇਹ ਪੰਪ ਦਾ ਨਾਮ ਕੀ ਹੈ ਬਾਬਾ ਨਾਮ ਦਾ ਪੈਟਰੋਲੀਅਮ ਸਟੇਸ਼ਨ ਹੈ ਬਾਬਾ ਨਾਮ ਦਾ ਆਪੇ ਹੀ ਪਤਾ ਲਾ ਰਿਹਾ ਮੈਂਡ ਚੱਲਿਆ ਨਹੀਂ ਹੁਣ ਉਹ ਜਿਹੜਾ ਮੁੰਡਾ ਜਿਹਦੇ ਤੇ ਸੱਟ ਲੱਗੀ ਉਹ ਕਿੱਥੇ ਖੜਿਆ ਜੇ ਪਾਜੀ ਉਹ ਉਹ ਮਾਣੀ ਖੜਿਆ ਜੇ ਖੁੱਸੂੜੀ ਖੜਿਆ ਠੀਕ ਪੁਲਿਸ ਨੇ ਇਨਫਾਰਮ ਕਰਤਾ ਤੁਸੀਂ ਪੁਲਿਸ ਨੇ ਇਨਫਾਰਮ ਕਰਤਾ ਹਾਂਜੀ ਭਾਈ ਪੁਲਿਸ ਨੇ ਇਨਫਾਰਮ ਕਰਤਾ ਕਿੱਦੋਂ ਲੱਗਣੀ ਪੰਪ ਕਦੋਂ ਦਾ ਕਦੋਂ ਦੀ ਇਹ ਵਾਰਤਾ ਤੋ ਕਿੰਨਾ ਚੇਰ ਹੋ ਗਿਆ ਕੀ ਵਾਕਿਆ ਕੀ ਹੋਇਆ ਤਿੰਨ ਬੰਦੇ ਆਏ ਆ ਇਹਨੂੰ ਰਾਹ ਚ ਲਾ ਕੇ ਦੋ ਜਣੇ ਇੱਥੇ ਆਏ ਆ ਪੰਪ ਤੇ ਤੇਲ ਪੋਇਆ ਵਾ ਤੇ ਮੁਕੇ ਦੁਕੋਏ ਨੂੰ ਭੱਜੇ ਆ ਅਸੀਂ ਉਹਦੇ ਮਗਰ ਦੌੜੇ ਆ ਉਹਨਾਂ ਦੀ ਮਗਰ ਦੌੜੇ ਤੇ ਉਹਨੂੰ ਪਤਾ ਕਰ ਲਾਂਗੇ ਤੋਲ ਚ ਹੈਗੀ ਰਿਸ਼ਤੇਦਾਰੀ ਸਾਡੀ ਵੀ ਕਰ ਲਾਂਗੇ ਉਹ ਰਿਸ਼ਤੇਦਾਰੀ ਨੂੰ ਦੁਹ੍ਹਾ ਕਰੇ ਜਿਹੜਾ ਬੰਦਾ ਮੋਕ ਤੇ ਖੜਿਆ ਉਹਨੂੰ ਜੂਠ ਕਰ ਲਾਂਗੇ ਬਾਅਦ ਚ ਦੇ ਅੰਗਲ ਨਹੀਂ ਮਦਨ ਨੇ ਕਿੱਤੀ ਨੇ ਬੰਦੇ ਫੜੇ ਜਾਣੇ ਭੈਡ ਮਾਰਨ ਨਾਲੇ ਬਾਕੀ ਕੌਣ ਕੌਣ ਹੈ ਦੱਸੇ ਕਿੱਧਰ ਨਹੀਂ ਫੜਦੇ ਖੇਤ ਇਹਨਾਂ ਦਾ ਮਸਲ ਦੇ ਭੱਜਿਆ ਨਾ ਇਹਨੂੰ ਸਾਲ ਹੀ ਲੈਣ ਨੂੰ ਕਿਤੇ ਲੱਗਾਂ ਗਲੀ ਮਾਰ ਕੇ ਸਾਰਜ ਪਿੰਡ ਕਿਹੜਾ ਧੂਲਕਾ ਕੰਮ ਕਰਦਾ ਕੰਮ ਮੋਟਰਸਾਈਕਲ ਦਾ ਮੋਟਰਸਾਈਕਲ ਅੰਦਰ ਤੇ ਆਇਆ ਕਿੱਥੋਂ ਆਣ ਤੋਂ ਹੁਣ ਮੈਂ ਬਾ ਉੱਥੇ ਨੰਦਪੁਰ ਸਾਹਿਬ ਦਰਸ਼ਨ ਕਰਨ ਗਿਆ ਹਾਂ ਚੰਗੇ ਦਰਸ਼ਨ ਕਰਨ ਗਿਆ ਇੱਥੇ ਹੱਥ ਕੇ ਵੱਡੇ ਕੁੱਟ ਕੇ ਵੱਡੇ ਉਹ ਤੇ ਬਾਬਾ ਮੈਂ ਤਾਂ ਉਹਨਾਂ ਦੇ ਨਾਲ ਬਹਿ ਕੇ ਆਇਆ ਹੁਣ ਕੋਈ ਵਾਕਿਆ ਤੇਰੇ ਨਹੀਂ ਵਾਕ ਨਹੀਂ ਮੈਨੂੰ ਥੋੜੀ ਪਤਾ ਹੁਣ ਆ ਕੰਮ ਕਰਨਾ ਅੱਛਾ ਜੀ ਨਾ ਮੈਂ ਗੁਰ ਕੀਤੇ ਚਿੰਪਾਰਨਰ ਠੀਕ ਹੈ ਜੀ ਤੇ ਮੈਂ ਜਿਹਨੂੰ ਇੱਥੇ ਕਰਨਾ ਹੀ ਉਸਨੇ ਫੋਨ ਗਿਆ ਵਾ ਤੇ ਮੈਂ ਉਸਦੇ ਕੋਲ ਆ ਗਿਆ ਹਾਂ ਹਾਂ ਜੀ ਤੇ ਇਹਨਾਂ ਨੇ ਮਤਲਬ ਤਿੰਨ ਨੇ ਗਾ ਨੇ ਤੀਰ ਕੋ ਆਇਆ ਵਾ ਅੱਛਾ ਜੀ ਤੇ ਇਹਨਾਂ ਦੇ ਵੀ ਗੂਗਲ ਪੇ ਕਰ ਦਿੰਦੇ ਆ ਤੇ ਮੁੜਕੇ ਲਿਕੇ ਜਿਹਨ ਡੋੜੇ ਇੱਕ ਨੂੰ ਨਹਾ ਤਾ ਦਿੱਤਾ ਜਿਹਨ ਕੋ ਡੰਡੇ ਛੋਟੇ ਹਥਿਆਰ ਹੀ ਜਿਹਨ ਕੋ ਹਾਂ ਉਹ ਦੁਬਾਰਾ ਨੂੰ ਲੈਣਾ ਹੈ ਜਦੋਂ ਪਟਰੋਲ ਪੰਪ ਦੇ ਲਾਗੋ ਇਹ ਸਾਡੇ ਬੰਦੇ ਫੇਮਲੇ ਪੈ ਗਈ ਆ ਤੇ ਉਹਨਾਂ ਨੇ ਬੰਦੇ ਦਾ ਆਪਣੇ ਗੁਰਕੀਤ ਸਿੰਘ ਦਾ ਜਿਹੜਾ ਤੇਲ ਪਾ ਕੇ ਪਹਿਲਾਂ ਭੱਜ ਗਿਆ ਭੱਜ ਗਿਆ ਮੁੜਕੇ ਵਾਪਸ ਇੱਕ ਬੰਦਾ ਰਹਿ ਗਿਆ ਨਾ ਉਹ ਲੈਣ ਆਏ ਆ ਉਹ ਫਿਰ ਜਿਹੜਾ ਜਿਹੜੇ ਲੈਣ ਆਏ ਉਹਨਾਂ ਨੇ ਹਥਿਆਰ ਨਾਲ ਕੀਤਾ ਲੱਗ ਜਾ ਜਿਹੜਾ ਰਹਿ ਗਿਆ ਸੀ ਨਹੀਂ ਜਿਹੜਾ ਜਿਹੜੇ ਲੈਣ ਆਏ ਵਾਪਸ ਉਹਨਾਂ ਨੇ ਉਹਨਾਂ ਨੇ ਹਮਲਾ ਕੀਤਾ ਉਹਨਾਂ ਨੇ ਹਮਲਾ ਕੀਤਾ ਇਹ ਜਿਹੜੀ ਗੁੱਟ ਤੇ ਸੱਟ ਲੱਗੀ ਕਾਫੀ ਜਿਆਦਾ ਵੱਧਿਆ ਗਿਆ ਬਹੁਤ ਜਿਆਦਾ ਕਾਫੀ ਵੱਧਿਆ ਕਿਹੜੇ ਹਸਪਤਾਲ ਲੈ ਗਏ ਨੇ ਅਮਨਦੀਪ ਲੈ ਕੇ ਗਿਆ ਜੀ ਕਿੰਨੀ ਕੁ ਉਮਰ ਹੈ ਜਿਹਨਾਂ ਦੇ ਸੱਟ ਲੱਗੀ ਹੋਣੀ ਉਮਰ ਹੁੰਦੀ ਹੈ ਜੀ 24-23-24 ਦੇ ਲਗਭਗ ਜਿਹੜੇ ਮਾਲਕ ਨੇ ਉਹਨਾਂ ਦਾ ਬੇਟਾ ਹੈ ਇਹ ਨਹੀਂ ਮਾਲਕ ਮਤਲਬ ਜਿਹੜੇ ਸਾਡੇ ਮਾਮੇ ਦਾ ਪੋਤਾ ਵਾ ਉਹ ਵੀ ਨਰ 파ਟਰਨਰ ਆ ਇਹ ਬਿਲਦਰ ਦੇ ਨਾਲ 파ਟਰਨਰ ਵਾ ਤੁਹਾਨੂੰ ਕੀ ਲੱਗਦਾ ਆਪਣੇ ਪਟਾਰੀ ਸਾਹਿਬ ਇਹ ਦਿਨੋਂ ਦਿਨ ਘਟਰਾਵਾ ਵਧ ਰਹੀਆਂ ਕੱਲ ਵੀ ਕਤਲ ਹੋਇਆ ਆਪਣਾ ਗੰਪ ਤੇ ਇਹ ਹਾਲਾਤ ਹੁਣ ਹੋ ਗਏ ਨਾ ਇਹੋ ਜਿਹੇ ਹਾਲਾਤ ਕਦੀ ਹੋਏ ਹੀ ਨਹੀਂ ਇਹੋ ਜਿਹੇ ਹਾਲਾਤ ਨਹੀਂ ਕਰੀ ਹੋਏ ਹੁਣ ਤੇ ਕੋਈ ਸ਼ੀਫ ਨਹੀਂ ਕਰ ਦੁਕਾਨ 4 ਵਜੇ 5 ਵਜੇ ਦੀ ਕਿਉਂਕਿ ਵੀ ਸ਼ੀਫ ਫੇਵ ਕਿ ਕਿੰਨੇ ਵਜੇ ਦੀ ਘਟਨਾ ਆਏ ਇਹ ਹੁਣ ਤੋਂ 1 ਘੰਟੇ 70 ਦੀ ਗੱਲ ਆ ਤਕਰੀਬਨ ਨੀਅਰਬਾਊਟ ਦੋ ਨੇ ਹੰਗਾਏ ਆ ਹਾਂਜੀ ਇੱਕ ਨੂੰ ਪਿੱਛੇ ਧਾਰਨ ਤੱਕ ਤੇ ਅੱਛਾ ਤਿੰਨ ਜਾਣੇ ਸੀ ਉਹ ਤਿੰਨ ਜਾਣੇ ਉਹ ਰਾਜ ਜਿਹਨੂੰ ਘੇਰੇ ਉਦੋਂ ਦੱਸਿਆ ਪਈ ਇੱਥੇ ਦੋ ਜਾਣੇ ਆਏ ਆ ਅੱਛਾ ਜੀ ਤੇ 20000 ਰੁਪਏ ਦਾ ਤੇਲ ਪਾਇਆ ਵਾ ਅੱਛਾ ਤੇ ਉਹ ਆਂਦੇ ਗੂਗਲ ਪੇ ਕਰਨੀ ਦੂਜੇ ਮੁੰਡੇ ਨੇ ਗੱਡੀ ਕੋਈ ਆ ਹਾਂ ਤੇ ਉਹ ਜਦੋਂ ਹੁਣ ਲੱਗੇ ਤੇ ਮੁੰਡੇ ਉਹਨਾਂ ਸਟਾਰਟ ਕਰਕੇ ਦੌੜ ਗਏ ਆ ਮਟਰ ਮੋਟਰਸਾਈਕਲ ਆਇਆ ਹਾਂ ਤੇ ਰਾਜ ਇੱਕ ਨਿਹੰਗੀ ਸੀ ਉਨੂ ਕੇ ਰਿਆ ਉਹਨੂੰ ਲੈਣੋਂ ਪਿੱਛੋਂ ਲੈਣਾ ਆਇਆ ਫਿਰ ਉਹ ਵੇਖ ਕੇ ਵਾਕਸ਼ੀ ਮੁੜ ਗਿਆ ਤਾਂ ਫੇ ਇਨੂ ਕੇ ਰਿਆ ਤੇ ਗੱਡੀ ਆ ਕੇ ਮੁੰਡਾ ਅੰਗਰੇਜ਼ਾਂ ਮਾਲਕੀ ਹੋ ਗਿਆ ਉਹਦੇ ਜਿਹੜਾ ਕੀ ਨਾ ਉੱਥੋਂ ਗੁਰਕੀਤਾ ਪੁੱਤਰ ਸਾਫ ਹੋ ਜਾਏਗਾ ਸਾਫ ਸੇ ਪਿੰਡ ਬਾਗੇ ਉਹ ਉਹਦੇ ਜਿਆਦਾ ਗੁੱਟ ਦੇ ਉੱਤੇ ਉਹ ਉਹਦੇ ਮਾਰੀ ਆ ਉਹ ਗੱਡੀ ਚੋਂ ਚੌਂਡੇ ਰਾਜੂ ਦੀ ਆਈ ਐਸਾ ਉਹਨਾਂ ਨੇ ਗੱਡੀ ਉਹ ਘੇਰਿਆ ਜਦੋਂ ਇਹ ਜਿਹੜਾ ਮੜਾ ਕੀਤਾ ਇੱਕੋ ਨੇ ਅੰਗਨੇ ਕੀਤਾ ਜਾਂ ਤਿੰਨਾਂ ਨੇ ਕੀਤਾ ਨਹੀਂ ਤੇ ਨਹੀਂ ਦੋ ਹੀ ਦੋਨੇ ਕਿਤਾ ਉਥੇ ਹੀ ਪਾਛੇ ਜਿਹੜਾ ਹੋਇਆ ਅਸੀਂ ਤਾਂ ਇੱਥੇ ਰਹਿ ਗਏ ਨਾ ਅਸੀਂ ਕਿੱਥੇ ਪਹੁੰਚੇ ਨਹੀਂ ਤੀਜਾ ਸਾਥੀ ਕਿੱਥੇ ਕਿੱਦਾਂ ਫੜਿਆ ਤੀਂ ਫਿਰ ਉਹਦਾ ਉਹ ਇੱਥੇ ਰਾਜ ਹੀ ਉਹ ਆਂਦਾ ਮੈਨੂੰ ਡਾਂਗਾ ਫੜਾਈਆਂ ਅੱਛਾ ਉਹਨੂੰ ਉਤਾਰ ਕੇ ਪਿੱਛੇ ਹਾਂ ਪਿੱਛੇ ਉਤਾਰ ਕੇ ਫੇਰ ਨੂੰ ਚੜਾਉਣਾ ਤਿੰਨ ਜਣਾਂ ਦੀ ਲੋੜ ਨਹੀਂ ਜਾਨਾ ਇਹ ਦੱਸਿਆ ਕਿਹੜੇ ਪਿੰਡ ਦਾ ਜਿਹੜਾ ਫੜਿਆ ਕਿਹੜੇ ਪਿੰਡ ਦਾ ਇਹ ਆ ਜੀ ਪਤਾ ਨਹੀਂ ਦੱਸਿਆ ਨਹੀਂ ਹੁਣ ਅੱਛਾ ਇਹ ਵੀ ਤੁਸੀਂ ਫੜ ਕੇ ਫੜਾਇਆ ਪੁਲਿਸ ਨੂੰ ਹਾਂ ਜੀ ਮਸਲਾ ਇਹ ਹੈ ਕਿ ਉਹ ਤਿੰਨ ਨਿਹੰਗ ਸੀਗੇ ਇੱਕ ਨੂੰ ਅੱਗੇ ਨਾ ਤਾਰ ਦਿੱਤਾ ਤੇ ਦੋਨਾਂ ਨੇ ਇਹਨਾਂ ਕੋਈ 1000 ਰੁ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਗੂਗਲ ਪੇ ਕਰ ਦਿੰਨੇ ਆ। ਇਹ ਆਪਣਾ ਨੂੰ ਦੱਸਣ ਲੱਗ ਪਿਆ ਤਾਂ ਉਹਨੇ ਚੋਂ ਮੋਟਰਸਾਈਕਲ ਲੈ ਕੇ ਚਲੇ ਗਏ। ਕਿਨੇ ਉਹਦਾ ਪਿੱਛਾ ਕੀਤਾ ਇਹਨਾਂ ਦੀ ਜਹਾਮਤ ਹੋਈ। ਉਹਨਾਂ ਨੇ ਇਹਨਾਂ ਦੇ ਕਿਰਪਾਨ ਮਾਰ ਦਿੱਤੀ ਆ ਛੱਟ ਲੱਗੀ ਆ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਜਿਹੜੇ ਕਿਰਪਾਨ ਵੱਜੀ ਆ ਗੁੱਟ ਤੇ ਇਹ ਕੌਣ ਸੀ? ਇਹ ਕੋਰ ਕੀਰਤ ਸਿੰਘ ਸੀਗਾ ਇਹਨਾਂ ਦੱਸਿਆ ਪਿੰਡ ਵਾਕਿਆਂ ਦਾ। ਇਹ 파ਟਨਰਸ਼ਿਪ ਆ ਇਹਦੀ ਪਲਟਫਾਰਮ ਤੇ। ਅੱਛਾ ਜੀ। ਹੁਣ ਕਿਥੇ ਲੈ ਕੇ ਗਏ ਨੇ ਜੀ ਉਹਨੂੰ? ਇਹ ਇਹਨਾਂ ਦੇ ਦੱਸਣ ਮੁਤਾਬਕ ਅੰਮ੍ਰਿਤਸਰ ਲੈ ਗਏ। ਇਹ ਜਿਹੜੇ ਤਿੰਨ ਨਿਹੰਗ ਸੀ ਇਹ ਮੋਟਰਸਾਈਕਲ ਤੇ ਸੀ। ਇਹਨਾਂ ਦੇ ਦਸਮ ਤੱਕ ਮੋਟਸਰ ਤੇ ਇਹਦਾ ਕਾਬੂ ਕੀਤਾ ਲੋਕਾਂ ਦੇ ਕਾਬੂ ਕਰ ਲਿਆ ਜੀ ਮਗਰੋਂ ਕਿ ਜਾਂ ਉਹਨਾਂ ਨੇ ਜਿਹਦੇ ਕੋਲ ਸੈਟ ਕਰਕੇ